ਬਾਈ। ਆ ਲਓ ਜੀ, ਲੈ ਵੀ ਦਸ ਹਜ਼ਾਰ ਰੁਪਏ ਦਾ ਇਨਾਮ Sonytelecom page ਲਾਈਵ ਚੱਲ ਰਿਹਾ
ਫੇਰ ਰੁਕ ਗਈ ਉਹ ਪਰਚੀ ਦੀ।
ਹੂੰ ਹਾਂ,
ਤੇ ਕਿਸੇ ਨੂੰ ਵੀ ਨਿਕਲ ਸਕਦਾ ਹੈ। ਜੇ ਤੁਸੀਂ ਵੀ ਅੱਗੇ ਨੂੰ ਇਨਾਮ ਲੈਣਾ ਚਾਹੁੰਦੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰ ਲਿਓ। ਜਿੱਦੇ ਸਾਡੇ ਪੇਜ ਤੇ ਵੀਹ ਹਜ਼ਾਰ ਫੋਲੋਅਰ ਪੂਰੇ ਹੋ ਗਏ ਤਾਂ ਦੋ ਬੰਦੇ ਲੱਕੀ ਵਿਨਰ ਨੂੰ, ਦੋ ਬੰਦਿਆਂ ਨੂੰ ਐਲ ਸੀ ਡੀਆਂ, ਚਾਹੇ ਤੁਹਾਡੀ ਦਾ ਤੁਹਾਡੀ ਮਨਪਸੰਦ ਦੇ ਯਾਰ ਦਸ ਹਜ਼ਾਰ ਰੁਪਏ ਦੀ ਕੋਈ ਵੀ ਚੀਜ਼ ਤੁਸੀਂ ਸਾਡੀ ਸ਼ਾਪ ਤੋਂ ਲਿਜਾ ਸਕਦੇ ਹੋ। ਤੁਸੀਂ ਕਰਨਾ ਕੀ ਹੈ, ਇੱਕ ਤਾਂ ਪੇਜ ਫੋਲੋ ਕਰਨਾ, ਇੱਕ ਕਮੈਂਟ ਕਰਨਾ ਤੇ ਇੱਕ ਸ਼ੇਅਰ ਕਰਨਾ।
ਇੱਕ ਕਮੈਂਟ ਕਰਨੇ ਨੇ ਤੇ ਵੀਡੀਓ ਸ਼ੇਅਰ ਕਰਨੀ ਹੈ।
ਇਹ ਨਹੀਂ ਹੈਗਾ ਵੀ ਬਸ ਤੁਸੀਂ ਇੱਕ ਵੀਡੀਓ ਦੀ ਕਮੈਂਟ ਕਰਨੇ ਨੇ, ਮਤਲਬ ਵੀ ਜਦੋਂ ਤੱਕ ਸਾਡੇ ਮਤਲਬ ਕਿ ਵੀ ਸਿਸਟਮ ਚੱਲ ਰਿਹਾ, ਵੀਹ ਹਜ਼ਾਰ ਫੋਲੋਅਰ ਪੂਰਾ ਹੁੰਦਾ ਉਦੋਂ ਤੱਕ ਮਤਲਬ ਕਿ ਤੁਸੀਂ ਸਾਡੇ ਨਾਲ ਜੁੜੇ ਰਹਿਣਾ, ਕਿਉਂਕਿ ਹਰੇਕ ਮਤਲਬ ਕਿ ਦਸ ਹਜ਼ਾਰ, ਵੀਹ ਹਜ਼ਾਰ, ਤੀਹ ਹਜ਼ਾਰ ਤੇ ਅਸੀਂ ਆਫਰ ਲਾਉਂਦੇ ਰਹਾਂਗੇ। ਤੇ ਇਕੱਲਾ ਇਹ ਨਹੀਂ ਹੈਗਾ ਵੀ ਅਸੀਂ ਇਕੱਲਾ ਵੀ ਵੀਹ ਹਜ਼ਾਰ ਤੇ ਮਤਲਬ ਕਿ ਆਫਰ ਲਾਇਆ, ਵਿੱਚ ਵੀ ਅਸੀਂ ਮਹੀਨੇ ਦੀ ਮਹੀਨੇ ਸਕੀਮਾਂ ਲਾਉਂਦੇ ਰਹਾਂਗੇ ਆਪਦੇ ਫੋਲੋਅਰਸ ਲਈ, ਕਦੇ ਕਮੈਂਟ ਵਾਲੇ ਤੇ, ਕਦੇ ਸ਼ੇਅਰ ਵਾਲੇ ਤੇ, ਕਦੇ ਪੇਜ ਫੋਲੋ ਵਾਲੇ ਤੇ। ਪਰ ਜਿਹੜਾ ਦਸ ਹਜ਼ਾਰ ਰੁਪਏ ਵਾਲਾ ਇਨਾਮ ਹੈ ਉਹ ਅਸੀਂ ਵੀਹ ਹਜ਼ਾਰ ਤੇ ਕੱਢਾਂਗੇ। ਉਦੋਂ ਪਹਿਲਾਂ ਅਸੀਂ ਮਤਲਬ ਕਿ ਜਿਹੜੇ ਕਮੈਂਟ ਕਰਨ ਵਾਲੇ ਨੇ ਉਹਨਾਂ ਨੂੰ ਮਤਲਬ ਕਿ ਵੀ ਪੰਦਰਾਂ ਦਿਨਾਂ ਬਾਅਦ ਅਸੀਂ ਘੜੀਆਂ ਕੱਢਦੇ ਰਹਾਂਗੇ ਨਾ।
ਕੱਢਦੇ ਰਹਾਂਗੇ ਘੜੀਆਂ।
ਘੜੀ ਇਹਦੇ ਨਾਲ ਦੀ ਹੋਊਗੀ। ਆ ਦੇਖ ਲਓ, ਮੈਂ ਤਾਂ ਬਾਈ ਤੋਂ ਪਹਿਲਾਂ ਹੀ ਚੱਕ ਲਈ, ਮੈਂ ਗੁੱਟ ਤੇ ਪਹਿਲਾਂ ਹੀ ਬੰਨ ਲਈ ਵੀ ਮੇਰੀ ਹੋਊਗੀ ਇਹ। ਤੇ ਮਤਲਬ ਕਿ ਜੇ ਤੁਸੀਂ ਵੀ ਇਦਾਂ ਦੀਆਂ ਘੜੀਆਂ ਲੈਣੀਆਂ ਨੇ ਬਾਈ ਹਨਾ, ਆਹ ਦਿਖਾ ਦਿਓ ਬਾਈ, ਜੇ ਤੁਸੀਂ ਵੀ ਇਦਾਂ ਦੀਆਂ ਘੜੀਆਂ ਲੈਣੀਆਂ ਨੇ ਤਾਂ Sonytelecom page ਨੂੰ ਫੋਲੋ ਕਰ ਲਿਓ। ਕੁਛ ਨਹੀਂ ਕਰਨਾ ਯਾਰ, ਊਂ ਵੀ ਤਾਂ ਆਪਾਂ ਬਹੁਤ ਜਣਿਆਂ ਨੂੰ ਫੋਲੋ ਕਰੀ ਬੈਠੇ ਰਹਿੰਦੇ ਹਾਂ ਹਨਾ, ਕਮੈਂਟ ਕਰਦੇ ਰਹਿੰਦੇ ਹਾਂ, ਠਰਕ ਭੋਰਦੇ ਰਹਿੰਦੇ ਹਾਂ ਯਾਰ। ਮੇਨ ਗੱਲ ਇਹ ਹੈ, ਜੇ ਕਿਤੇ ਕੰਮ ਦਾ ਗੱਲ ਹੈਗੀ ਹੈ ਤਾਂ ਉਹ ਤੁਹਾਡੇ ਵਾਸਤੇ ਇਹੀ ਹੈ ਵੀ ਸਾਡੇ ਪੇਜ ਨੂੰ ਫੋਲੋ ਕਰੋ, ਕਿਉਂਕਿ ਜੇ ਤੁਹਾਨੂੰ ਸਾਡੇ ਨਾਲ ਪਿਆਰ ਹੈ ਤੇ ਅਸੀਂ ਵੀ ਤੁਹਾਡੇ ਨਾਲ ਵੱਧ ਕੇ ਪਿਆਰ ਕਰਾਂਗੇ। ਅਸੀਂ ਤੁਹਾਡੇ ਵਾਸਤੇ ਸਾਰਾ ਕੁਝ ਕਰ ਰਹੇ ਹਾਂ। ਤੇ ਆਜੋ ਆਪਾਂ ਦਸ ਹਜ਼ਾਰ ਰੁਪਏ ਦਾ ਇਨਾਮ ਕੱਢ ਰਹੇ ਹਾਂ ਲੱਕੀ ਵਿਨਰ ਨੂੰ।
ਆ ਲੈ ਸੁੱਖ ਪੁੱਤ, ਆ ਨਹੀਂ ਕਰ ਕਰਤਾ ਨੀਚੇ ਤਾਂ ਕਰਤਾ, ਹੁਣ ਆਪਾਂ ਉੱਪਰ ਚਲਾਣਾ ਇਹਨੂੰ।
ਆਹ ਦੇਖੋ ਵੀਰੇ, ਇਹਨੂੰ ਸਕਰੋਲ ਕਰ ਰਹੇ ਹਾਂ, ਉੱਤੇ ਦੇਖੋ ਵੀਰੇ ਸਾਰੇ। ਅੱਛਾ ਉੱਪਰ ਚਲਾਉਣਾ ਹੈ, ਇਹਨੂੰ ਸਕਰੋਲ ਕਰਾਂਗੇ ਜੀ ਅਸੀਂ ਇੱਕੋ ਵਾਰੀ।
ਹਾਂ ਬਸ ਇੱਕ ਇੱਕੋ ਇੱਕ ਇੱਕੋ ਵਾਰੀ ਜਿਹੜੇ ਬੰਦੇ ਖੜ ਗਏ।
ਹਾਂ, ਜਿਹਦੇ ਤੇ ਵੀ ਖੜ ਗਈ ਉਹਦੇ ਉੱਤੇ ਮਤਲਬ ਕਿ ਵੀ ਆਪਾਂ ਉਸ ਬੰਦੇ ਨੂੰ ਆਪਾਂ ਦਸ ਹਜ਼ਾਰ ਰੁਪਏ ਦਾ ਇਨਾਮ ਦੇ ਦਾਂਗੇ।
ਪਹਿਲਾਂ ਘੜੀਆਂ ਕੱਢਾਂਗੇ।
ਨਾ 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 ਨਾ, ਪਹਿਲਾਂ ਦਸ ਹਜ਼ਾਰ ਵਾਲਾ।
ਪਹਿਲਾਂ ਘੜੀਆਂ ਕੱਢਾਂਗੇ ਜੀ। ਹਾਂ, ਪਹਿਲਾਂ ਦਸ ਹਜ਼ਾਰ ਵਾਲਾ ਇਨਾਮ ਹੈ, ਪਹਿਲਾਂ ਦਸ ਹਜ਼ਾਰ ਵਾਲਾ ਇਨਾਮ ਕੱਢਾਂਗੇ ਬਾਈ।
ਹਾਂ
ਸਕਰੋਲ ਕਰਾਂਗੇ, ਸੋਨੀ ਤੋਂ ਨਹੀਂ ਕਰਾਉਂਦੇ, ਅਗਲਾ ਕਹਿੰਦਾ ਵੀ ਯਾਰ ਆਪਦੀ ਮਰਜ਼ੀ ਨਾਲ ਕਰਤਾ ਹਨਾ।
ਲਓ, ਲੈ ਤੂੰ ਹੀ ਕਰ ਦੇ, ਲੈ ਲੈ ਤੂੰ ਹੀ ਕਰ ਦੇ ਫਿਰ।
ਲੈ ਤੁਸੀਂ ਕਰੋ ਮੈਡਮ, ਤੁਸੀਂ ਕਰੋ ਜੀ, ਤੁਸੀਂ ਆਪ ਆ ਨੀਚੇ ਕਰਾਉਣਾ।
ਲਓ ਜੀ, ਬਸ ਇੱਥੋਂ ਫੜ ਕੇ ਮਤਲਬ ਦੋ ਤਿੰਨ ਵਾਰੀ ਘੁਮਾ ਦਿਓ ਥੱਲੇ।
ਨੀਚੇ ਕਰੀ ਜਾਵਾਂ
ਹਾਂ ਬਸ
ਹਾਂ ਨੀਚੇ ਬਸ ਇੱਕ ਵਾਰ ਐਂ, ਇੱਕ ਵਾਰ ਕਰਕੇ ਛੱਡ ਦਿਓ ਐਵੇਂ।
ਇੱਧਰ ਲਿਆਓ।
ਦੋ ਦੋ
ਬਸ ਐਵੇਂ ਹੀ।
ਹਾਂ ਬਸ ਐਂ ਦੋ ਵਾਰੀ, ਦੋ ਵਾਰੀ ਕਰਕੇ ਛੱਡ ਦਿਓ।
ਵਾਰੀ, ਦੋ ਵਾਰੀ, ਦੋ ਵਾਰੀ, ਦੋ ਵਾਰ ਮਾਰ ਇੱਧਰ ਉੱਪਰ ਸਾਹਮਣੇ ਰੱਖੋ, ਪਿੱਛੇ ਮਾੜਾ ਜਿਹਾ।
ਆਹ ਦੇਖ ਲਓ ਜੀ ਮੈਡਮ, ਦਿਖਾ ਦਿਓ ਜੀ ਇੱਧਰ। ਤੇ ਇਹਦੇ ਵਿੱਚ ਮਤਲਬ ਕਿ ਇਹ ਲਾਈਵ ਚੱਲ ਰਿਹਾ ਬਾਈ, ਕੋਈ ਮਤਲਬ ਕਿ ਇਹ ਨਹੀਂ ਹੈਗਾ ਵੀ ਕੋਈ ਆਪਦੇ ਬੰਦੇ ਨੂੰ ਕੱਢਤਾ। ਸੋਨੀ, ਹਾਂ ਅਸੀਂ ਸੋਨੀ ਤੋਂ ਮਤਲਬ ਕਿ ਤਾਂ ਹੱਥ 'ਚੋਂ ਫੋਨ ਫੜਿਆ ਬਾਈ।
ਅਸੀਂ ਧੋਖਾ ਨਹੀਂ ਕਰਦੇ ਹੈਗੇ।
ਕਈ ਵਾਰ ਇਹ ਹੋ ਜਾਂਦਾ ਹੈ ਵੀ ਅਗਲਾ ਕਹਿੰਦਾ ਵੀ ਯਾਰ ਖਨੀ ਆਪਣੇ ਬੰਦੇ ਨੂੰ ਹੀ ਕੱਢਤਾ। ਲੈ ਵੀ ਹੁਣ ਲੱਕੀ ਵਿਨਰ ਦੇਖ ਲਓ ਵੀ ਕੌਣ ਹੋ ਸਕਦਾ ਹੈ। ਕਰੋ ਜੀ ਸਕਰੋਲ।
ਨੀਚੇ ਨੂੰ ਕਰਦਾ
ਹਾਂ ਉਹ ਉੱਤੇ ਸਾਹਮਣੇ ਦਿਖਾ ਕੇ, ਸਾਹਮਣੇ ਦਿਖਾ ਕੇ।
ਹਾਂ ਨੀਚੇ ਨੂੰ ਕਰ ਦਿਓ ਜੀ ਦੋ ਵਾਰੇ, ਉਧਰ ਸਾਹਮਣੇ ਦਿਖਾ ਕੇ ਜੀ।
ਆ ਲੋਕ ਹੋ ਗਏ।
ਲੌਕ ਹੋ ਗਿਆ ਜੀ ਫੋਨ, ਸੌਰੀ।
ਚੱਲ ਚੱਲ ਚੱਲ।
ਲੈ ਚਲੋ ਜੀ, ਇੱਕ ਦੋ ਤਿੰਨ।
ਇੱਕ ਵਾਰ ਹੋਰ ਕਰਨਾ ਜੀ।
ਬਸ ਫਿਰ ਹੁਣ ਤਾਂ
ਅੱਧ ਵਿਚਾਲਾ ਜਿਹਾ ਹੋਇਆ ਤਾਂ।
ਨਹੀਂ, ਆਪਣਾ ਸਕਰੋਲ ਦੋ ਵਾਰੀ ਕਰਨਾ ਸੀਗਾ,
ਅੱਛਾ, ਸਕਰੋਲ ਦੋ ਵਾਰ ਕਰਨਾ ਜੀ, ਇੱਕ ਵਾਰ ਸਕਰੋਲ ਨਹੀਂ ਕਰਨਾ। ਇੱਕ ਮਿੰਟ ਜੀ, ਖੜ੍ਹ ਜਾਓ। ਆਪਾਂ ਮਤਲਬ ਕਿ ਵੀ ਆਹ ਦੇਖੋ ਨੀਚੇ ਵਾਗੇ ਸਾਰੇ। ਇੱਕ ਮਿੰਟ ਜੀ, ਆਪਾਂ
ਦੋ ਵਾਰੀ, ਹਾਂ ਲਗਾਤਾਰ ਐਵੇਂ ਕਰ ਦਿਓ।
ਓਕੇ ਓਕੇ, ਲਗਾਤਾਰ ਹੀ ਚੱਲੂਗਾ।
ਬਿਲਕੁਲ ਨੀਚੇ ਵਾਗੇ ਤੇ ਦੋ ਵਾਰ ਸਕਰੋਲ ਹੋਊਗਾ ਜੀ।
ਹਾਂ
ਇਹ ਪਹਿਲਾਂ ਗੱਲ ਹੋਈ ਸੀਗੀ, ਸਕਰੋਲ ਦੋ ਵਾਰ ਹੋਊਗਾ, ਤੁਸੀਂ ਦੋ ਵਾਰ ਟੱਚ ਕਰਕੇ ਇਹਨੂੰ ਸਕਰੋਲ ਕਰੋ ਜੀ।
ਹਾਂ,
ਲਓ ਜੀ, ਇੱਕ ਦੋ ਤਿੰਨ ਸਟਾਰਟ ਕਰ ਦਿਓ ਜੀ।
ਚਲੋ ਕਰ ਦੋ, ਕਰ ਦੋ ਨਾਲ ਦੀ ਨਾਲ ਇੱਕ ਵਾਰ ਹੋਰ ਮਾਰ ਦੋ।
ਆਹ ਲਓ ਜੀ, ਬਸ ਆਹ ਲਓ ਜੀ। ਹੁਣ ਜਿਹਦੇ ਤੇ ਵੀ ਆ ਗਿਆ ਉਹ ਲੱਕੀ ਵਿਨਰ ਹੋ ਸਕਦਾ ਜੀ।
ਨਾ ਨਾ ਨਾ, ਇਹ ਨਹੀਂ ਹੈਗਾ, ਇੱਕ ਵਾਰੀ ਹੋਰ ਕਰੋ।
ਇਹ ਹੈਗੇ ਜੀ, ਹੈ ਨਹੀਂ ਬਾਈ ਇਹ ਹੈ ਜੀ?
ਇਹ ਆਪਣਾ ਹੀ ਪੇਜ ਹੈ, ਇਹ ਆਪਣਾ ਹੀ ਪੇਜ ਹੈ।
ਆਪਣਾ ਪੇਜ
ਓਕੇ, ਇਹ ਆਪਣਾ ਪੇਜ ਹੈ ਜੀ। ਇਹ ਤੁਹਾਨੂੰ ਅਸੀਂ ਪਹਿਲਾਂ ਗੱਲ ਕਰ ਦਿੰਦੇ ਹਾਂ ਬਾਈ, ਇੱਧਰ ਦਿਖਾਓ। ਇਹ ਸੱਚਾਈ ਦੀ ਗੱਲ ਹੈ ਕਿਉਂਕਿ ਅਸੀਂ ਆਪਦੇ ਰੁਜ਼ਗਾਰ ਤੇ ਬੈਠੇ ਹਾਂ, ਝੂਠ ਨਹੀਂ ਬੋਲਦੇ। ਇਹ ਜਦੋਂ ਮਤਲਬ ਕਿ ਜਿਹੜੇ ਤੇ ਆ ਕੇ ਰੁਕਿਆ, ਇਹ ਸਾਡਾ ਆਪਦਾ ਪੇਜ ਹੈ ਜੀ। ਸੋ ਅਸੀਂ ਮਤਲਬ ਕਿ ਅਸੀਂ ਬੇਈਮਾਨੀ ਨਹੀਂ ਕਰਦੇ, ਤੁਹਾਨੂੰ ਪਹਿਲਾਂ ਦੱਸ ਦਿੰਦੇ ਹਾਂ।
ਅਸੀਂ ਆਪ ਨੂੰ ਨਹੀਂ ਕੱਢਦੇ ਹੈਗੇ ਕੋਈ ਵੀ ਕੋਈ ਕੋਈ ਮਾਨਾ ਨਹੀਂ ਕਰਦੇ।
ਦੁਬਾਰੇ ਕਰੋ ਜੀ ਸਕਰੋਲ,
ਉਹ ਵੀ ਪਿਆਰਾ
ਬਸ ਛੱਡ ਦੋ ਹੁਣ, ਛੱਡ ਦੋ,
ਬਸ ਛੱਡ ਦਿਓ ਜੀ। ਲੈ ਵੀ ਹੁਣ ਜਿਹੜਾ ਵੀ ਆ ਸਕਦਾ ਉਹਦੇ ਨਾਂ ਦੀ, ਇਹ ਬਾਈ ਕਿਸੇ ਨੂੰ ਵੀ ਨਹੀਂ ਆਇਆ ਕਿਉਂਕਿ ਪਰਚੀ ਹੈ ਜਿਹੜੀ ਉਹ ਟੱਚ ਨਹੀਂ ਹੋ ਰਹੀ ਕਿਸੇ ਨੂੰ ਵੀ। ਸੋਨੀ ਬਾਈ ਦੁਬਾਰੇ ਕਰੋ ਜੀ, ਦੁਬਾਰੇ ਕਰੋ ਜੀ।
ਦੁਬਾਰੇ ਕਰੋ।
ਸੋਨੀ ਕਰੂਗਾ ਬਾਈ।
ਦੋ ਸੌ ਨਹੀਂ, ਹੁਣ ਤੇਰੀ ਵਾਰੀ ਆ, ਮੇਰੇ ਤਾਂ ਮੈਂ ਤਾਂ ਕਿਸੇ ਦੇ ਭਾਗ ਖੋਲਦੀ
ਹਾਂ,
ਛੱਡਦਾ, ਛੱਡ ਦੋ ਇੱਕ ਮਿੰਟ।
ਨੀਚੇ ਆ ਰਹੇ ਨੇ ਹਜੇ ਤਾਂ।
ਲੈ ਵੀ ਤੁਹਾਡੇ ਨਾਂ ਦਾ ਮਤਲਬ ਕਿ ਵੀ ਇਨਾਮ ਨਿਕਲ ਸਕਦਾ। ਤੁਸੀਂ ਵੀ ਫੋਲੋ ਕਰ ਲਓ ਸਾਡੇ ਪੇਜ ਨੂੰ, ਕਮੈਂਟ ਕਰਿਆ ਕਰੋ ਬਾਈ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਯਾਰ ਫ੍ਰੀ 'ਚ ਤਾਂ ਕੁਝ ਵੀ ਮਿਲ ਜੇ ਹਨਾ, ਮੈਂ ਕਹਿੰਦਾ ਉਹ ਵੀ ਮਾੜਾ ਨਹੀਂ ਹੁੰਦਾ।
ਲੈ
ਸੋ ਇਹ ਦਸ ਹਜ਼ਾਰ ਰੁਪਏ ਦਾ ਇਨਾਮ ਹੈ।
ਲੈ ਹੁਣ ਇੱਕ ਹੁਣ ਇੱਕੋ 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 ਵਾਰ ਸਕਰੋਲ ਕਰਾਂਗੇ ਹੁਣ।
ਇੱਕੋ ਵਾਰ ਸਕਰੋਲ ਕਰੂਗਾ ਬਾਈ। ਸੋਨੀ ਦਿਖਾ ਦਿਓ ਬਾਈ ਇੱਧਰ, ਪਹਿਲਾਂ ਸੋਨੀ ਦਾ ਮੂੰਹ ਦਿਖਾ ਦਿਓ ਬਾਈ, ਫੋਨ ਦਿਖਾ ਦਿਓ ਬਾਈ।
ਆਹ ਲਓ ਦੇਖੋ, ਆਹ ਦੇਖੋ,
ਇਹ ਨਹੀਂ ਹੈਗਾ ਵੀ ਕਿਤੇ ਕਈ ਵਾਰ ਅਗਲਾ ਕਹਿੰਦਾ ਵੀ ਇੱਧਰ ਕੀ ਚੱਲ ਰਿਹਾ, ਉੱਧਰ ਕੀ ਚੱਲ ਰਿਹਾ।
ਕਰਦਾ ਜੀ।
ਚਲੋ ਜੀ, ਸਕਰੀਨ ਚੱਲ ਰਹੀ ਹੈ ਉੱਤੇ ਜੀ।
ਸਕਰੀਨ ਤੇ ਖੜ ਜਾ ਇੱਕ ਮਿੰਟ।
ਚਲੋ ਇੱਕ ਦੋ ਤਿੰਨ ਸਟਾਰਟ।
ਇਹ
ਇਹ ਲੈ ਭਾਈ, ਕਿਸੇ ਦੇ ਵੀ ਨਾਂ ਦਾ ਰੁਕ ਸਕਦਾ ਹੈ।
ਆਹ ਰੁਕ ਗਿਆ ਦੀਪ।
ਆਈ ਦੀਪ ਹੈ ਜੀ।
ਆਈ ਦੀਪ ਨੜਿਨਵੇਂ।
ਨਾ ਨਾ, ਹਲੇ ਚੱਲ ਰਿਹਾ ਬਾਈ, ਚੱਲ ਰਿਹਾ, ਪ੍ਰੋਸੈਸਿੰਗ 'ਚ ਹੈ ਜੀ ਹਲੇ।
ਨਾ ਨਾ, ਇੱਕ ਨੂਰ ਗਿੱਲ।
ਨੂਰ ਗਿੱਲ।
ਦੇਖੋ ਹੋ ਗਿਆ ਬਾਈ,
ਹਾਂ ਜੀ, ਦੇਖੋ ਜੀ, ਆਹ ਦੇਖੋ ਹੱਥ 'ਚ ਫੋਨ ਨੂਰ ਗਿੱਲ ਦੇ ਨਾਂ ਤੇ ਰੁਕ ਗਿਆ। ਆ ਨੂਰ ਗਿੱਲ ਨੂੰ ਆਪਾਂ ਕਰਤਾ ਮੈਸੇਜ ਜੀ।
ਨੂਰ ਗਿੱਲ ਨੇ ਫੋਲੋ ਕਰਿਆ ਹੋਇਆ ਜੀ,
ਨੂਰ ਗਿੱਲ ਨੇ ਕਰਿਆ ਫੋਲੋ ਭਾਈ, ਇਹਨੂੰ ਆਪਾਂ ਮੈਸੇਜ ਕਰਤਾ।
ਮੈਸੇਜ ਕਰਤਾ ਵੀ ਦਸ ਹਜ਼ਾਰ ਰੁਪਏ ਦਾ ਇਨਾਮ ਤੇਰਾ ਹੋ ਗਿਆ ਬਾਈ।
ਹਾਂਜੀ ਲਓ, ਆ ਚੱਕੋ, ਦਸ ਹਜ਼ਾਰ ਲਿਖ ਕੇ ਭੇਜਤਾ ਇਹਨੂੰ।
ਲੈ ਵੀ ਜਿਹੜਾ ਵੀ ਮਿੱਤਰ ਪਿਆਰਾ ਨੂਰ ਗਿੱਲ ਦਾ ਆਈਡੀ ਬੈਂਚ ਉਹ ਕਰ ਰਿਹਾ ਜੀ, ਮਤਲਬ ਕਿ ਵੀ ਚਲਾ ਰਿਹਾ, ਅਸੀਂ ਉਹਨੂੰ ਮੈਸੇਜ ਕਰਤਾ ਤੇ ਤੁਸੀਂ ਸਾਨੂੰ ਬੈਕ ਮੈਸੇਜ ਕਰ ਲਿਓ, ਆਪਦਾ ਇਨਾਮ Sonytelecom ਲਹਿਰਾ ਗਾਗਾ ਤੋਂ ਆ ਕੇ ਲੈ ਜਿਓ। ਨੰਬਰ, ਲੋਕੇਸ਼ਨ ਸਭ ਕੁਝ ਤੁਹਾਨੂੰ ਮੈਂਸ਼ਨ ਕਰ ਦਾਂਗੇ। ਤੁਸੀਂ ਇੰਨੀ ਕੁ ਖੇਚਲ ਕਰਨੀ ਹੈ ਕਿ ਤੁਸੀਂ ਇਨਾਮ ਆਪ ਲੈ ਕੇ ਜਾਣਾ ਹੈ।
ਤੇ
ਆਪ ਲੈ ਕੇ ਜਾਣ ਦਾ ਮਤਲਬ ਆਪ ਲੈ ਕੇ ਜਾਣ ਦਾ ਮਤਲਬ ਪਤਾ ਕੀ ਹੈ?
ਹਾਂਜੀ, ਆਪ ਆਪ ਲੈ ਕੇ ਜਾਣਾ, ਆਪ ਲੈ ਕੇ ਜਾਣਾ।
ਵੀ ਸਾਨੂੰ ਕਮ ਸੇ ਕਮ ਇਹ ਪਤਾ ਲੱਗੇ ਵੀ ਸਾਨੂੰ ਜਿਹੜਾ ਬੰਦਾ ਫੋਲੋ ਕਰ ਰਿਹਾ ਉਹ ਕੌਣ ਹੈ, ਕਿੱਥੋਂ ਹੈ। ਤੇ ਮਸਲਾ ਕੁਝ ਨਹੀਂ ਹੈਗਾ ਵੀ ਜੇ ਬਾਹਲੀ ਦੂਰ ਵੀ ਹੋਇਆ ਕਿਤੋਂ ਯਾਰ ਚਾਰ ਪੰਜ ਸੌ ਰੁਪਏ ਕਿਰਾਇਆ ਹੀ ਲੱਗੂਗਾ ਵੱਧ ਤੋਂ ਵੱਧ, ਹਨਾ।
ਹਾਂ ਹਾਂਜੀ ਹਾਂ,
ਲੈ ਹੁਣ ਤਾਂ ਜੀ ਦਸ ਹਜ਼ਾਰ ਦੀ ਚੀਜ਼ ਹੈ, ਭਾਵੇਂ ਪੰਜ ਹਜ਼ਾਰ ਰੁਪਇਆ ਕਰਾ ਲਾ ਕੇ ਦੋ ਹਜ਼ਾਰ ਚ ਵੱਡੀ ਕਰਾ ਲੈਣਗੇ ਤਾਂ ਵੀ ਆ ਜਾਣਗੇ।
ਸੋ ਨੂਰ ਗਿੱਲ ਜੀ ਹਨਾ,
ਨੂਰ ਗਿੱਲ ਨੇ ਮੈਸੇਜ ਵੀ ਦੇਖ ਲਿਆ।
ਹਾਂ ਮੈਸੇਜ ਵੀ ਦੇਖ ਲਿਆ ਜੀ, ਉਹ ਕਰ ਲਿਆ ਸੀਨ।
ਦੇਖ ਲੈ।
ਦਸ ਹਜ਼ਾਰ ਰੁਪਏ ਦਾ ਇਨਾਮ ਤੁਹਾਡੀ ਮਰਜ਼ੀ ਦਾ ਲਿਜਾ ਸਕਦੇ ਹੋ ਜੀ। ਲੈ ਵੀ ਹੁਣ ਘੜੀਆਂ ਕੱਢੀਏ ਜੀ।
ਹਾਂਜੀ ਹਾਂ,
ਲੈ ਵੀ ਜੇ ਤੁਸੀਂ ਇਹ ਮਤਲਬ ਕਿ ਤੁਸੀਂ ਵੀ ਇਨਾਮ ਲੈਣਾ ਚਾਹੁੰਦੇ ਹੋ ਤਾਂ ਅੱਗੇ ਨੂੰ ਸਾਡਾ ਪੇਜ ਫੋਲੋ ਕਰ ਲਿਓ, ਕਮੈਂਟ, ਲਾਈਕ, ਸ਼ੇਅਰ ਦੀਆਂ ਝੜੀਆਂ ਲਾ ਕੇ ਰੱਖਿਆ ਕਰੋ ਯਾਰ।
ਜੇ ਤੁਹਾਡੇ ਇੱਕ ਕਮੈਂਟ ਜਾਂ ਇੱਕ ਸ਼ੇਅਰ ਜਾਂ ਇੱਕ ਫੋਲੋ ਕਰਨ ਨਾਲ ਤੁਹਾਨੂੰ ਦਸ ਹਜ਼ਾਰ ਰੁਪਏ ਦਾ ਘਰੇ ਬੈਠਿਆਂ ਨੂੰ ਕੁਝ ਮਿਲਦਾ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਮਾੜੀ ਗੱਲ ਹੈ, ਹਨਾ।
ਹਾਂ ਹਾਂ।
ਲੈ ਵੀ ਹੁਣ ਆਪਾਂ ਘੜੀਆਂ ਕੱਢਾਂਗੇ, ਹਨਾ ਜੀ।
ਆ ਆ ਲਓ ਜੀ ਆਪਣਾ ਪੇਜ, ਜਿਹੜੀ ਵੀਡੀਓ ਪਾਈ ਤੇ ਆਪਾਂ ਨੇ।
ਆਹ ਵੀਡੀਓ ਪਾਈ ਸੀ ਵੀਰੇ, ਉਹ ਦੇਖ ਲਓ ਉੱਪਰ ਐਲ ਸੀ ਡੀ ਜਾਂ ਅਲਮਾਰੀ। ਹੁਣ ਦਸ ਹਜ਼ਾਰ ਰੁਪਏ ਦਾ ਮਤਲਬ ਕਿ ਨੂਰ ਗਿੱਲ ਕੁਝ ਵੀ ਲਿਜਾ ਸਕਦੇ ਨੇ ਜੀ, ਚਾਹੇ ਐਲ ਸੀ ਡੀ ਲੈ ਜਾਣ ਚਾਹੇ ਅਲਮਾਰੀ ਲੈ ਜਾਣ, ਦਸ ਹਜ਼ਾਰ ਦੀ ਆਈਟਮ ਚੋਂ ਕੁਝ ਮਰਜ਼ੀ ਲੈ ਜਾਣ, ਦੋਨਾਂ ਚੋਂ ਜਿਹੜੀ ਮਰਜ਼ੀ ਚੀਜ਼। ਤੇ ਹੁਣ ਆਪਾਂ ਕੱਢਾਂਗੇ ਜੀ ਕਮੈਂਟਾਂ ਦੇ ਵਿੱਚੋਂ ਮਤਲਬ ਕਿ ਵੀ ਚਾਰ ਬੰਦਿਆਂ ਨੂੰ ਘੜੀਆਂ।
ਹਾਂਜੀ ਹਾਂ।
ਲੈ ਵੀ ਇਹ ਘੜੀਆਂ ਹੁਣ ਮੈਂ ਕੱਢੂੰਗਾ ਕਿਉਂਕਿ ਥੋੜੀ ਜਿਹੀ ਇੱਜ਼ਤ ਮੇਰੀ ਬਣਦੀ ਹੈ। ਲੈ ਵੀ ਬੱਲੇ ਬੱਲੇ ਬਾਈ, ਕਿਆ ਬਾਤ ਹੈ।
ਬਸ
ਕਮੈਂਟ ਦੇਖੋ ਬਾਈ ਪੜ੍ਹੇ ਹੋਏ, ਵਾਹਿਗੁਰੂ ਮਿਹਰ ਕਰੇ, ਹਨਾ, ਕਿਆ ਬਾਤ ਹੈ ਯਾਰ। ਆ ਆ ਵੀ ਮਤਲਬ ਕਿ ਵੀ ਬਾਈ ਨਿਧੀ ਕੌਰ ਨੂੰ ਨੋਟ ਕਰੋ ਵੀਰੇ, ਇਹਨਾਂ ਨੂੰ ਨੋਟ ਕਰੋ। ਇਹਨਾਂ ਨੂੰ ਬਾਈ ਸਾਡੇ ਵੱਲੋਂ ਸਪੈਸ਼ਲ ਫੋਲੋ ਵੀ ਕਰਿਆ ਹੋਇਆ ਸਾਡਾ ਪੇਜ, ਇਹਨਾਂ ਨੂੰ ਸਾਡੇ ਵੱਲੋਂ ਮਤਲਬ ਕਿ ਵੀ ਫ੍ਰੀ ਦਾ ਬਾਈ, ਮਤਲਬ ਕਿ ਵੀ ਸਾਡੇ ਵੱਲੋਂ ਇਨਾਮ ਹੈ। ਇਹਨਾਂ ਨੂੰ ਪਹਿਲਾਂ ਵੀ ਮਤਲਬ ਕਿ ਇਹਨਾਂ ਨੇ ਮੈਂਸ਼ਨ ਕਰੀਆਂ ਹੋਈਆਂ ਨੇ।
ਹਾਂ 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 ਜੀ ਹਾਂ।
ਕਿਆ ਬਾਤ ਆ ਬਾਈ, ਮਤਲਬ ਕਿ ਵੀ ਸਾਡੇ ਨਾਲ ਇਹ ਜੁੜੇ ਹੋਏ ਨੇ। ਤੇ ਮੈਂ ਕਰਤਾ ਜੀ, ਬਾਅਦ ਚ ਲੈ ਜਿਓ, thank you. ਲੈ ਵੀ ਮਤਲਬ ਕਿ ਵੀ ਇਹਨਾਂ ਦੇ ਕਮੈਂਟਾਂ ਦੀ ਖੁਸ਼ ਹੋ ਕੇ ਮੈਨੇ ਮਤਲਬ ਕਿ ਵੀ ਉਹ ਕਰਤਾ, ਆਪਦੇ ਵੱਲੋਂ ਹੀ ਕਰਤਾ ਬਾਈ, ਮੈਂ ਮੈਂ ਬਾਈ ਤੋਂ ਵੀ ਨਹੀਂ ਸੁਣਿਆ ਹੈਗਾ, ਹਨਾ। ਤੇ ਤੁਸੀਂ ਵੀ ਐਵੇਂ ਭਰ ਭਰ ਕੇ ਕਮੈਂਟ ਕਰਨੇ ਨੇ ਬਾਈ। ਆਹ ਦੇਖੋ ਕਿਆ ਬਾਤ ਹੈ ਬਾਈ, ਖੁਦ ਨੂੰ ਕਰ ਬੁਲੰਦ, ਕਿਆ ਬਾਤ ਹੈ। ਇੰਨੇ ਇੰਨੇ ਮਤਲਬ ਕਿ ਵੀ ਸੋਹਣੇ ਸੋਹਣੇ ਯਾਰ ਮੈਸੇਜ ਤੁਹਾਡੇ, ਕਿਆ ਬਾਤ ਹੈ।
ਇਹ ਵੀ ਰੱਖ ਕੇ ਵੀ ਕਰ ਦੋ।
ਹਾਂਜੀ ਹਾਂ, ਇਹ ਵੀ ਐਂ ਕਰਦੇ ਆ ਬਾਈ। ਤੇ ਕਿਆ ਬਾਤ ਹੈ ਬਾਈ, ਚਾਰ ਬੰਦਿਆਂ ਨੂੰ ਬਾਈ ਆਪਾਂ ਘੜੀਆਂ ਕੱਢਾਂਗੇ, ਜਿਹੜੇ ਬੰਦੇ ਦੇ ਨਾਂ ਤੇ ਜਾ ਕੇ ਰੁਕ ਗਈ ਉਹਨੂੰ ਮਤਲਬ ਕਿ ਵੀ ਅਲਟਰਾ ਵਾਚ ਹੁੰਦੀ ਹੈ ਬਾਈ, ਹਨਾ, ਅਲਟਰਾ ਵਾਚ ਹੁੰਦੀ ਹੈ ਬਾਈ, ਸਾਡੇ ਵੱਲੋਂ ਫ੍ਰੀ ਗਿਫਟ ਹੈ ਵੀਰੇ।
ਅਲਟਰਾ ਬਾਅਦ
ਤੇ ਮੋਬਾਈਲ ਚਲਾਓ, ਇਨਾਮ ਜਿੱਤੋ, ਕਰਨਾ ਕੁਛ ਨਹੀਂ ਹੈਗਾ, ਨਾਲੇ ਤੁਹਾਡੇ ਮੰਮੀ ਡੈਡੀ ਖੁਸ਼ ਹੋਣਗੇ ਵੀ ਸਾਡਾ ਸਾਡਾ ਜਵਾਕ ਹਨਾ ਕੁਝ ਜਿੱਤ, ਹਾਂ ਕੁਛ ਤਾਂ ਖੱਟ ਲਓ ਗੱਲ।
ਸਾਡਾ ਕੁਛ ਨਾਲ ਗਾਲਾਂ ਨਹੀਂ ਦੇ, ਸਾਰਾ ਦਿਨ ਮੋਬਾਈਲ ਦੇਖੀ ਜਾਨਾ, ਕੁਛ ਤਾਂ ਕੱਟ ਲੈ ਇਹਦੇ ਚੋਂ।
ਲਓ ਜੀ ਹੁਣ ਆਪਾਂ ਮਤਲਬ ਕਿ ਵੀ ਹੁਣ ਆਪਾਂ ਨੂੰ ਉੱਪਰ ਨੂੰ ਸਕਰੋਲ ਕਰਾਂਗੇ ਵੀਰੇ,
ਛੋਟਾ ਹੀ ਕਰਦੀ, ਛੋਟਾ ਹੀ।
ਥੋੜਾ ਕਰਨਾ ਜੀ।
ਹਾਂ, ਫਿਰ ਚਾਰ ਘੜੀਆਂ ਕੱਢਣੀਆਂ ਨਾ।
ਹਾਂਜੀ, ਚਾਰ ਘੜੀਆਂ ਕਰਨ ਬਾਈ। ਬਾਈ ਬਹੁਤ ਸੋਹਣੇ ਕਮੈਂਟ ਕੀਤੇ ਹੋਏ ਨੇ ਯਾਰ ਤੁਸੀਂ, ਰੂਹ ਖੁਸ਼ ਹੋ ਗਈ ਬਾਈ। ਲੈ ਬਾਈ ਇੱਕ ਦੋ ਤਿੰਨ ਸਟਾਰਟ।
ਆ ਲਓ ਬਾਈ,
ਆ ਲਓ ਬਾਈ ਰੁਦਰਾ, ਇਹ ਭਰਾ ਨੂੰ ਬਾਈ, ਹਾਂ ਰੁਦਰਾ ਬਾਈ, ਇਹ ਭਰਾ ਨੇ ਆਪਾਂ ਨੂੰ ਫੋਲੋ ਵੀ ਕਰਿਆ ਹੋਇਆ ਬਾਈ, ਆ ਚੈੱਕ ਕਰ ਲਓ।
ਆਰ ਜੀ ਰੁਦਰਾ,
ਤੇ
ਇਹਨੂੰ ਮੈਸੇਜ ਕਰ ਦਿਓ ਬਸ ਹੈਲੋ ਦਾ, ਜਾਂ ਬਾਅਦ ਚ ਜਾਓ ਵਿਨਰ ਪਾ ਦਿਓ ਲਿਖ ਕੇ ਹੈਲੋ ਵਿਨਰ, ਬਸ ਠੀਕ ਹੈ ਜੀ। ਆਪਦੀ ਘੜੀ ਲੈ ਜੇ ਭਾਈ ਸਾਡੇ ਕੋਲ ਆ ਕੇ।
ਬਾਈ ਆਹ ਦੇਖੋ, ਆਪਾਂ ਇਹ ਨਹੀਂ ਹੈਗਾ ਵੀ ਦੇਖੋ ਇਹਨਾਂ ਨੇ ਨਾ ਸਾਨੂੰ ਮਤਲਬ ਕਿ ਵੀ ਮੈਂਸ਼ਨ ਵੀ ਕੀਤੀਆਂ ਹੋਈਆਂ ਨੇ ਸਟੋਰੀਆਂ ਵੀਡੀਓ ਪਾ ਕੇ, ਮਤਲਬ ਕਿ ਵੀ ਇਹ ਨਹੀਂ ਹੈਗਾ ਕੋਈ ਆਪਦੇ ਬੰਦੇ ਨੇ, ਤੁਸੀਂ ਪਿਆਰ ਕਰਨ ਵਾਲੇ ਹੋ ਬਾਈ, ਤੁਹਾਡੇ ਸਾਰਿਆਂ 'ਚ ਸਾਰਾ ਕੁਝ ਹੈ ਬਾਈ, ਕਿਸੇ ਦਾ ਵੀ ਨਾਮ ਹੋ ਸਕਦਾ। ਮੈਂ ਵੀ ਫੋਲੋ ਕਰਿਆ ਹੋਇਆ, ਕੀ ਪਤਾ ਮੈਨੂੰ ਵੀ ਘੜੀ ਆ ਜੇ।
ਆ ਸੋਨੀ ਤਾਂ ਫਿਰਦਾ ਹੋਣਾ ਘੜੀ, ਹੋਰ ਨਾ ਕਿਸੇ ਨੂੰ ਲੈਣ ਨਹੀਂ।
ਅੱਛਾ ਮੈਂ ਨਹੀਂ, ਇਨਾਮ ਇਨਾਮ ਹੁੰਦਾ, ਇਹ ਤਾਂ ਧੱਕੇ ਨਾਲ ਮਾਰੀ ਹੋਈ ਹੈ।
ਬਹੁਤ
ਤੇ ਹੁਣ ਅਗਲਾ ਬਾਤ ਕੱਢਦੇ ਜੀ ਆਪਾਂ। ਆ ਲਓ ਬਾਈ,
ਇਹਨੂੰ ਤਾਂ ਕੱਢਦੇ ਆਪਾਂ, ਇਹਨਾਂ ਨੂੰ ਤਾਂ ਕੱਢਦੇ,
ਇਹਨਾਂ ਨੂੰ ਇਹਨਾਂ ਨੂੰ ਤਾਂ ਆਲਰੇਡੀ ਦੇਤੀ ਜੀ ਆਪਾਂ ਨੇ। ਲੈ ਵੀ ਹੁਣ ਦੁਬਾਰਾ ਆਪਾਂ ਉਹ ਕਰਾਂਗੇ, ਸਕਰੋਲ ਕਰਾਂਗੇ, ਕਿਉਂਕਿ ਯਾਰ ਬਾਈ ਤੁਹਾਡੇ ਕਮੈਂਟ ਇੰਨੇ ਨੇ, ਬਾਰ-ਬਾਰ ਕਈ ਵਾਰ ਉੱਥੇ ਜਾ ਕੇ ਰੁਕ ਜਾਂਦਾ, ਪਰ ਇੱਕ ਬੰਦੇ ਨੂੰ ਇੱਕ ਇੱਕ ਵਾਰੀ ਇਨਾਮ ਮਿਲੂਗਾ ਬਾਈ, ਦੂਜੀ ਵਾਰ ਨਹੀਂ ਮਿਲਦਾ। ਇਹ ਵੀ ਸਾਡਾ ਥੋੜਾ ਜਿਹਾ ਮਤਲਬ ਕਿ ਵੀ ਜ਼ਰੂਰੀ ਹੈ ਕਿ ਨਹੀਂ, ਐਂ ਤਾਂ ਫਿਰ ਹੋਰ ਵੀ ਚਾਹੁਣ ਵਾਲਿਆਂ ਦੇ ਦਿਲ
ਜ਼ਰੂਰੀ ਜ਼ਰੂਰੀ ਹੈ।
ਰੂਲ ਨੇ ਸਾਡੇ ਸਾਡੇ ਰੂਲ ਨੇ।
ਨਹੀਂ, ਚਾਹੁਣ ਵਾਲਿਆਂ ਦੇ ਦਿਲ ਟੁੱਟ ਜਾਂਦੇ ਨੇ ਜੀ। ਲੈ ਬਈ ਇਹ ਚੱਕ ਬਈ, ਆਹ ਲੈ ਵੀਰੇ, ਹੁਣ ਕਿਸੇ ਤੇ ਮਰਜ਼ੀ ਰੁਕ ਜੇ। ਇਹ ਰੁਕਿਆ ਨਹੀਂ ਬਾਈ ਕਿਸੇ ਤੇ ਵੀ।
ਉੱਪਰ ਠੀਕ ਹੈ।
ਕੁਲਵਿੰਦਰ ਸਰਾਓ ਬਾਈ ਚੱਲੂਗਾ ਇਹ?
ਹਾਂ ਹਾਂ ਚੱਲੂਗਾ।
ਚੱਲੂਗਾ ਬਾਈ?
ਹਾਂ ਹਾਂ,
ਲੈ ਵੀ ਕੁਲਵਿੰਦਰ ਸਰਾਓ ਨੂੰ ਬਹੁਤ ਮੁਬਾਰਕਾਂ ਬਾਈ। ਇਹਨੇ ਪਰ ਬਾਈ ਸਾਡਾ ਪੇਜ ਫੋਲੋ ਨਹੀਂ ਕੀਤਾ ਹੋਇਆ, ਚੈੱਕ ਕਰ ਸਕਦੇ ਹੋ ਬਾਈ। ਸੋ ਇਹ ਬੰਦਾ ਮਤਲਬ ਕਿ ਵੀ ਵਿਨਰ ਹੋ ਕੇ ਵੀ ਹਾਰ ਗਿਆ, ਤਾਂ ਬਾਈ ਨੂੰ ਅਸੀਂ ਮਤਲਬ ਕਿ ਵੀ ਐਲ ਸੀ ਡੀ ਹਾਂ ਵੀ ਘੜੀ ਨਹੀਂ ਦਿੰਦੇ ਬਾਈ।
ਪਤਾ ਨਹੀਂ ਸੀ ਵੀ ਚੱਲ ਮੇਰੇ ਵਰਗਾ ਦੀ ਉਹ।
ਇਹ ਨੁਕਸਾਨ ਹੈ ਬਾਈ, ਤੁਸੀਂ ਕਮੈਂਟ ਤਾਂ ਕਰਤਾ ਪਰ ਸਾਡਾ ਪੇਜ ਫੋਲੋ ਨਹੀਂ ਕੀਤਾ। ਜੇ ਹੁਣ ਪੇਜ ਫੋਲੋ ਕੀਤਾ ਹੁੰਦਾ ਬਾਈ ਤਾਂ ਤੁਹਾਨੂੰ ਫ੍ਰੀ ਦੀ ਘੜੀ ਬਣ ਜਾਣੀ ਸੀ। ਸੋ ਜੇ ਇਨਾਮ ਲੈਣੇ ਨੇ ਤਾਂ ਪੇਜ ਫੋਲੋ ਜ਼ਰੂਰੀ ਹੈ, ਠੀਕ ਹੈ ਜੀ।
ਚਲੋ ਹਾਂ,
ਸੋ ਬਾਈ ਸੌਰੀ ਕੁਲਵਿੰਦਰ ਸਰਾਓ, ਅੱਗੇ ਨੂੰ ਪੇਜ ਫੋਲੋ ਕਰਿਓ ਵੀਰੇ ਸਾਡਾ, ਤਾਂ ਤੁਹਾਨੂੰ ਇਨਾਮ ਮਿਲੂਗਾ। ਇੱਕ ਜੋਤ ਆ ਗਿਆ ਬਾਈ, ਇਹਨੇ ਵੀ ਨਹੀਂ ਫੋਲੋ ਕੀਤਾ ਹੋਇਆ ਬਾਈ। ਇਹ ਨੁਕਸਾਨ ਹੈ ਵੀਰੇ ਤੁਹਾਡਾ, ਸਾਡਾ ਕੋਈ ਨੁਕਸਾਨ ਨਹੀਂ। ਤੁਸੀਂ ਸਾਡੀ ਵੀਡੀਓ ਤੇ ਕਮੈਂਟ ਕਰਤੇ, ਉਹਦੇ ਲਈ ਤੁਹਾਡਾ ਦਿਲੋਂ ਧੰਨਵਾਦ, ਪਰ ਤੁਹਾਡਾ ਫੇਰ ਵੀ ਨੁਕਸਾਨ ਹੋ ਗਿਆ। ਨੁਕਸਾਨ ਕਿਵੇਂ ਹੋ ਗਿਆ? ਤੁਸੀਂ ਪੇਜ ਫੋਲੋ ਨਹੀਂ ਕੀਤਾ।
ਫੋਲੋ ਨਹੀਂ ਕੀਤਾ ਹੈਗਾ, ਫੋਲੋ ਜ਼ਰੂਰ ਕਰੋ,
ਇਨਾਮ ਸਿਰਫ ਉਸ ਬੰਦੇ ਨੂੰ ਮਿਲੂ ਜਿਹੜਾ ਬੰਦਾ ਪੇਜ ਫੋਲੋ ਕਰਕੇ ਕਮੈਂਟ ਲਾਈਕ ਸ਼ੇਅਰ ਕਰੂ। ਤੁਸੀਂ ਕਮੈਂਟ ਵੀ ਤੁਹਾਡਾ ਵੀ ਮਤਲਬ ਕਿ ਵੀ ਰੱਦ ਗਿਆ ਤੇ ਮਤਲਬ ਕਿ ਵੀ ਉਹ ਗੱਲ ਬਣਨੀ ਨਹੀਂ ਜੇ ਤੁਸੀਂ ਪੇਜ ਨੂੰ ਫੋਲੋ ਨਹੀਂ ਕੀਤਾ ਹੋਇਆ।
ਰੱਦ ਗਿਆ।
ਸੋ ਬਾਈ ਇੱਕ ਜੋਤ ਨੂੰ ਕਹਿਣਾ ਚਾਹੁੰਦਾ ਵੀ ਅੱਗੇ ਨੂੰ ਬਾਈ ਸਾਡਾ ਪੇਜ ਫੋਲੋ ਕਰਿਓ ਤੇ ਤੁਹਾਨੂੰ ਇਨਾਮ ਮਿਲ ਸਕਦਾ। ਲੈ ਵੀ ਰਾਜਵੀਰ ਆਇਆ ਬਾਈ, ਹੁਣ ਦੇਖੋ ਇਹਦੀ ਕਿਸਮਤ, ਇਹਨੇ ਵੀ ਨਹੀਂ ਫੋਲੋ ਕਰਿਆ ਹੋਇਆ ਬਾਈ, ਇਹਨੇ ਵੀ ਨਹੀਂ ਫੋਲੋ ਕਰਿਆ ਹੋਇਆ।
ਮੈਂ ਕਹਿੰਦੇ ਆ ਕਮੈਂਟ ਕਰਨ ਦੇ ਟਾਈਮ ਲੱਗਦਾ, ਫੋਲੋ ਕਰਨ ਦੇ ਟਾਈਮ ਨਹੀਂ ਲੱਗਦਾ ਹੈਗਾ।
ਇਹ ਵੀਰੇ ਹੁਣ ਜਿਹੜੇ ਵੀ ਲਾਈਵ ਦੇਖ ਰਹੇ ਹੋ ਇਹ ਦੇਖ ਲਓ, ਇਹ ਸਾਡਾ ਨੁਕਸਾਨ ਨਹੀਂ। ਕਿਉਂ ਸੋਨੀ ਬਾਈ?
ਪੇਜ ਫੋਲੋ ਜ਼ਰੂਰ ਕਰੋ।
ਬਹੁਤ ਧੰਨਵਾਦ ਬਾਈ, ਤੁਸੀਂ ਟਾਈਮ ਕੱਢ ਕੇ ਮਤਲਬ ਕਿ ਇੰਨੇ ਸੋਹਣੇ ਕਮੈਂਟ ਕਰੇ, ਬਹੁਤ ਧੰਨਵਾਦ। ਪਰ ਸਾਨੂੰ ਅਫਸੋਸ ਹੋ ਰਿਹਾ ਯਾਰ, ਸਾਨੂੰ
ਐਨੇ ਸੋਹਣੇ ਸੋਹਣੇ ਕਮੈਂਟ ਕੀਤੇ ਹੋਏ ਨੇ।
ਸਾਨੂੰ ਮਤਲਬ ਕਿ ਮੈਨੂੰ ਖੁਦ ਨੂੰ ਅਫਸੋਸ ਹੋ ਰਿਹਾ ਵੀ ਯਾਰ ਬਾਈ ਤੂੰ ਵਿਨਰ ਹੋ ਕੇ ਵੀ ਹਾਰ ਗਿਆ। ਸੋ ਪਲੀਜ਼ ਯਾਰ ਅੱਗੇ ਤੋਂ ਬਾਈ ਬਣਿਆ ਫੋਲੋ ਜ਼ਰੂਰ ਕਰਿਆ ਕਰਿਓ।
ਯਾਰ ਇੱਕੋ ਗੱਲ ਹੈ ਦੋਨੋਂ ਆਈਡੀਆਂ ਨੇ।
ਹਾਂ ਓਕੇ, ਯਾਦ ਬਾਈ ਨੂੰ ਬਾਈ, ਇਹਨੇ ਸਾਨੂੰ ਫੋਲੋ ਕੀਤਾ ਹੋਇਆ ਬਾਈ। ਦੇਖੋ ਬਾਈ ਬੰਦੇ ਦਾ ਇੱਕ ਫੋਲੋਅਰ ਹੈ ਪਰ ਫੇਰ ਵੀ ਬੰਦੇ ਨੇ ਸਾਨੂੰ ਫੋਲੋ ਕੀਤਾ ਹੋਇਆ।
ਉਹ ਉਹਦੇ ਵਿੱਚ Sonytelecom ਆਉਂਦਾ ਹੈ।
ਉਹਨਾਂ ਦੇ ਵਿੱਚ Sonytelecom ਆਉਂਦਾ। ਆਹ ਦੇਖੋ ਸਤਾਈ ਫੋਲੋ ਫੋਲੋਅਰ ਨੇ ਬਾਈ ਨੇ ਫੋਲੋ ਕੀਤੇ ਹੋਏ ਨੇ ਬਾਈ ਨੇ, ਤੇ ਉਹਨਾਂ ਵਿੱਚੋਂ ਇੱਕ ਅਸੀਂ ਅਸੀਂ ਲੱਕੀ ਆ ਬਾਈ। ਧੰਨਵਾਦ ਤੁਹਾਡਾ, ਤੁਸੀਂ ਸਾਡੇ ਪੇਜ ਨੂੰ ਫੋਲੋ ਕੀਤਾ ਤੇ ਵਿਨਰ ਹੋ ਤੁਸੀਂ ਸਾਡੀ। ਅਸੀਂ ਮੈਸੇਜ ਕਰਤਾ ਵੀਰੇ, ਤੁਸੀਂ ਆਪਦਾ ਮਤਲਬ ਕਿ ਵੀ ਇਨਾਮ ਲੈ ਲਿਓ। ਪਹਿਲਾਂ ਸਾਡੀਆਂ ਮਤਲਬ ਕਿ ਇਹਨਾਂ ਵੱਲੋਂ ਮੈਂਸ਼ਨ ਵੀ ਕੀਤੀਆਂ ਹੋਈਆਂ ਨੇ ਸਟੋਰੀਆਂ ਵਗੈਰਾ। ਧੰਨਵਾਦ ਜੀ। ਲੈ ਵੀ ਲਾਸਟ ਵਾਰ ਇਹ ਹੁਣ ਆਇਆ ਬਾਈ ਕਿਸੇ ਤੇ
ਚੋਬਰ
ਚੋਬਰ ਬਾਈ, ਚੋਬਰ ਸਿੱਧੂ ਬਾਈ, ਇਹ ਤਾਂ ਸਾਡੀ ਕੋਈ ਆਪਦੀ ਆਈਡੀ ਹੈ। ਕੀ ਕਹਿਣਾ ਬਾਈ?
ਚੋਬਰ ਸਿੱਧੂ ਨਹੀਂ ਦੇ ਸਕਦੇ ਇਹਨੂੰ, ਪਰ ਇਹ ਬੰਦਾ ਬਾਹਰ ਗਿਆ ਹੋਏਗਾ।
ਇਹ ਤਾਂ ਸਾਡਾ ਆਪਦਾ ਹੀ ਹੈ ਯਾਰ, ਇਹ ਤਾਂ ਸਾਡਾ ਆਪਦਾ ਹੀ ਹੈ, ਇਹ ਤਾਂ ਛੱਡੋ, ਇਹ ਤਾਂ ਛੱਡੋ ਬਸ,
ਭੇਜ ਦਾਂਗੇ, ਚਲੋ ਭੇਜ ਦਾਂਗੇ, ਕੋਈ ਗੱਲ।
ਉਹਦਾ ਹੱਕ ਆਪਾਂ ਨੂੰ ਭੇਜਣ ਦਾ ਵਾ।
ਇਹ ਤਾਂ ਇਹ ਤਾਂ ਸਾਡਾ ਆਪਦਾ ਹੀ ਹੈ ਭਾਈ।
ਹੋਰ ਜਿਹੜਾ ਬਾਹਰ ਗਿਆ ਹੋਇਆ ਉਹਦਾ।
ਚੌਥੀ ਚੌਥੀ ਘੜੀ ਰਹਿ ਗਈ ਬਾਈ, ਇੱਕ ਲਾਸਟ ਘੜੀ ਹੈ ਤੁਹਾਡੇ ਨਾਂ ਦੀ। ਲੈ ਨੀਚੇ ਜਾਂਦੇ ਜਿਹਤੇ ਸਕਰੋਲ ਹੋ ਕੇ ਰੁਕ ਗਿਆ ਬਾਈ, ਉਸੇ ਦੀ ਨਾਂ ਦੀ ਆਪਾਂ ਉਹ ਕੱਢ ਦਾਂਗੇ।
ਇੱਕ ਤਾਂ ਬਾਈ ਹੁਣ ਇਹ ਲਾ ਲਓ ਵੀ ਤੁਹਾਡੇ ਕਮੈਂਟ ਹੀ ਇੰਨੇ ਨੇ, ਮਤਲਬ ਕਿ ਵੀ ਇੱਕ ਇੱਕ ਆਈਡੀ ਤੋਂ ਬਹੁਤ ਕਮੈਂਟ ਨੇ ਬਾਈ, ਸਾਨੂੰ ਖੁਸ਼ੀ ਹੁੰਦੀ ਹੈ ਤੁਸੀਂ ਇੰਨੇ ਇੰਨੇ ਸੋਹਣੇ ਕਮੈਂਟ ਕਰਦੇ ਹੋ, ਪਰ ਇੱਕ ਅਫਸੋਸ ਵੀ ਹੈ ਵੀ ਜਿਹੜੇ ਬੰਦੇ ਸਾਨੂੰ ਫੋਲੋ ਨਹੀਂ ਕਰਦੇ, ਨਾਮ ਵੀ ਨਿਕਲ ਆਉਂਦਾ, ਤੇ ਫਿਰ ਉਹ ਯਾਰ ਥੋੜ੍ਹਾ ਜਿਹਾ ਸੋਚਿਆ ਕਰੋ ਵੀਰ ਬਣ ਕੇ। ਕਿੱਥੇ ਆ ਗਿਆ ਬਾਈ? ਲੈ ਵੀ ਸਨਮ ਸਿੰਘ ਦੇ ਨਾਂ ਤੇ ਆ ਗਿਆ ਵੀਰੇ, ਇਹਨਾਂ ਨੇ ਸਾਡਾ ਪੇਜ ਫੋਲੋ ਨਹੀਂ ਕੀਤਾ ਹੋਇਆ, ਸੌਰੀ ਬਾਈ, ਤੇਰਾ ਵੀ ਨੁਕਸਾਨ ਹੋ ਗਿਆ, ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀਰੇ।
ਐਨੇ ਨੇ ਕਮੈਂਟ ਕੀਤੇ ਹੋਏ ਨੇ, ਪੇਜ ਫੋਲੋ ਕਰ।
ਹਾਂ, ਬਹੁਤ ਪੇਜ ਫੋਲੋ ਕਰਿਆ ਕਰੋ ਯਾਰ, ਕਮੈਂਟ ਕਰਨ ਤੇ ਟਾਈਮ ਲੱਗ ਜਾਂਦਾ ਮੈਨੂੰ ਲੱਗਦਾ, ਫੋਲੋ ਕਰਨ ਤੇ ਨਹੀਂ ਟਾਈਮ ਲੱਗਦਾ। ਲੈ ਵੀ ਮੈਂ ਗਰਮੋ ਗਰਮੀ ਹੋ ਰਿਹਾ ਪੂਰਾ, ਠੰਡਾ ਪਾ ਲਿਆ ਉਹ ਬਾਈ।
ਹੋਰ ਕੁਛ।
ਆ ਲੈ ਵੀ ਆ ਗਿਆ, ਕਿਹੜਾ ਆ ਗਿਆ ਬਾਈ?
ਥੋੜਾ ਜਿਹਾ ਹੋਰ ਕਰਨਾ ਪਊ ਅੱਗੇ ਪਿੱਛੇ।
ਅੱਗੇ ਪਿੱਛੇ ਕਰਨਾ ਪਊ। ਲੈ ਬਾਈ ਹਾਲੇ ਵੀ ਨਹੀਂ ਆਇਆ, ਖੜ ਜਾ ਫਿਰ। ਇਹ ਲੈ ਭਾਈ ਆਇਆ ਕੋਈ ਬਾਈ?
ਆਹ ਦੋਨੋਂ ਇੱਕੋ ਨੇ,
ਹਾਂ ਆ ਆ ਗਿਆ ਭਾਈ, ਇਹਨੇ ਵੀ ਨਹੀਂ ਫੋਲੋ ਕੀਤਾ ਹੋਇਆ, ਸੌਰੀ ਬਾਈ, ਸਤਿ ਸ੍ਰੀ ਅਕਾਲ।
ਇੱਕੋ ਨੇ।
ਇੱਕੋ ਨੇ ਬਾਈ।
ਹਾਂਜੀ,
ਲੈ ਵੀ ਹਰਸਿਮਰਨ ਸ਼ਾਇਰ, ਇਹਨੇ ਫੋਲੋ ਕੀਤਾ ਬਾਈ। ਕਿਆ ਬਾਤ ਹੈ ਯਾਰ, ਦੇਖੀ ਕਿਆ ਬਾਤ ਹੈ, ਦੋ ਸੌ ਪਚਾਨਵੇਂ ਚੈੱਕ ਕਰੋ ਯਾਰ, ਦੇਖੋ ਵੀਰੇ ਦੋ ਸੌ ਪਚਾਨਵੇਂ। ਸਿੱਧੂ ਬਾਈ ਵਾਲੀ ਯਾਰ ਯਾਦ ਆ ਗਈ ਹਨਾ, ਵੀ ਕਰੇਗਾ ਤਰੱਕੀ ਹੇਟ ਮਿਲੂਗੀ। ਦੋ ਸੌ ਪਚਾਨਵੇਂ, ਕਿਆ ਬਾਤ ਯਾਰ। ਆਹ ਲੈ ਬਾਈ ਨੂੰ ਬਾਈ ਵਿਨਰ ਹੈ, ਤੇ ਤੁਸੀਂ ਬਾਅਦ ਚ ਲਿਜਾ ਸਕਦੇ ਹੋ। ਸਾਡੇ ਵੱਲੋਂ ਵੀਰੇ ਮੈਸੇਜ ਹੋ ਗਏ ਸਾਰਿਆਂ ਨੂੰ। ਮਤਲਬ ਕਿ ਖੁਸ਼ੀ ਇਹ ਹੁੰਦੀ ਹੈ ਵੀ ਸਾਨੂੰ ਮਤਲਬ ਕਿ ਇਹਨਾਂ ਨੇ ਵੀ ਨਾ ਸਟੋਰੀਆਂ ਵੀ ਮੈਂਸ਼ਨ ਕੀਤੀਆਂ ਹੋਈਆਂ ਨੇ, ਤੇ ਚਾਰ ਘੜੀਆਂ ਨਿਕਲ ਗਈਆਂ ਵੀਰੇ, ਤੇ ਇੱਕ ਐਲ ਸੀ ਡੀ ਨਿਕਲ ਗਈ ਵੀਰੇ। ਹੁਣ ਅੱਗੇ ਨੂੰ ਤੁਸੀਂ ਕੀ ਕਰਨਾ ਹੈ, ਵੀਹ ਹਜ਼ਾਰ ਫੋਲੋਅਰ ਜਿੱਦੇ ਸਾਡੇ ਪੂਰੇ ਹੋ ਗਏ ਤਾਂ ਦੋ ਬੰਦਿਆਂ ਨੂੰ ਐਲ ਸੀ ਡੀ ਸਾਡਾ ਬਾਈ ਦੇਊਗਾ। ਦੇਊਗਾ ਕੌਣ? ਸੋਲੀ Sonytelecom Telecom.
telecom ਦੇ
ਤੁਸੀਂ ਫਰਿੱਜ, ਕੂਲਰ, ਏਸੀ ਕੁਛ ਵੀ ਲਿਜਾਣਾ ਹੈ, ਜੇ ਇਹਦੇ ਵਿੱਚ ਆਧਾਰ ਕਾਰਡ ਪਾ ਕੇ ਆ ਜਿਓ ਬਾਈ, ਪੇਜ ਫੋਲੋ ਕਰਕੇ ਆ ਜਿਓ ਬਾਈ, ਬਕਾਇਦਾ ਮਤਲਬ ਕਿ ਤੁਹਾਨੂੰ ਡਿਸਕਾਊਂਟ ਮਿਲੂਗਾ। ਤੇ ਹੈਂ ਹਾਂ ਦੇਵਾਂਗੇ ਸਮਾਨ ਬਾਈ।
ਦੇਵਾਂਗੇ ਆਈਟਮ, ਇਹ ਪੈਸੇ ਨਹੀਂ ਦੇਣੇ ਕਿਸੇ ਨੂੰ, ਦੇਵਾਂਗੇ ਸਮਾਨ। ਜਿਹੜਾ ਹੁਣ ਵੀ ਨਿਕਲਿਆ ਉਹਨੂੰ ਵੀ ਸਮਾਨ ਹੀ ਦੇਵਾਂਗੇ ਦਸ ਹਜ਼ਾਰ ਤੱਕ ਦਾ।
ਤੇ ਵੀਹ ਹਜ਼ਾਰ ਫੋਲੋਅਰ ਪੂਰਾ ਹੋ ਗਿਆ ਜਿੱਦਾਂ ਬਾਈ, ਉਹਦੇ ਦੋ ਐਲ ਸੀ ਡੀਆਂ ਦੋ ਬੰਦਿਆਂ ਨੂੰ, ਤੁਹਾਡੀ ਮਰਜ਼ੀ ਦਾ ਦਸ ਹਜ਼ਾਰ ਰੁਪਏ ਦਾ ਸਮਾਨ ਕੁਛ ਵੀ ਲਿਜਾ ਸਕਦੇ ਹੋ। ਤੇ ਸਾਡੀ ਵੀਡੀਓ ਤੇ ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਬਾਈ ਬਣ ਕੇ ਫੋਲੋ ਕਰ ਲਿਆ ਕਰੋ। ਸਾਨੂੰ ਬਹੁਤ ਦੁੱਖ ਲੱਗਦਾ ਯਾਰ ਵੀ ਤੁਹਾਡੇ ਨਾਂ ਦੀ ਪਰਚੀ ਨਿਕਲਦੀ ਹੈ ਤੇ ਮਤਲਬ ਕਿ ਵੀ ਇਨਾਮ ਨਹੀਂ ਦੇ ਸਕਦੇ।
ਨਾਮ ਨਿਕਲ ਨਿਕਲਦਾ ਹੈਗਾ।
ਫੋਲੋ ਜ਼ਰੂਰ ਹੋਣਾ ਚਾਹੀਦਾ। ਤੇ ਅੱਜ ਲਈ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਪੇਜ ਨੂੰ ਫੋਲੋ ਕਰ ਲਿਓ, ਮਤਲਬ ਕਿ ਵੀ ਹਫ- ਹਰ ਹਫਤੇ ਕੱਢ ਦਿਆ ਕਰਾਂਗੇ, ਹਫਤੇ ਪੰਦਰਾਂ ਦਿਨ ਲਾਓ ਯਾਰ, ਪੰਦਰਾਂ ਦਿਨ ਬਾਅਦ ਨਾ ਹਰ ਕਮੈਂਟਾਂ ਦੇ ਵਿੱਚੋਂ ਮਤਲਬ ਕਿ ਵੀ ਦੋ ਜਾਂ ਤਿੰਨ ਬੰਦੇ, ਦੋ ਜਾਂ ਤਿੰਨ ਬੰਦੇ ਲਾਓ ਯਾਰ, ਤਿੰਨ ਬੰਦਿਆਂ ਨੂੰ Sonytelecom ਵੱਲੋਂ ਮਤਲਬ ਕਿ ਅਲਟਰਾ ਵਾਚ ਦਿੱਤੀ ਜਾਇਆ ਕਰੂਗੀ ਵੀਰੇ।
ਹਫ਼ਤੇ ਜਾਂ ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਵਿੱਚ ਕੱਢਦੇ ਕਰਾਂਗੇ। ਦੋ ਜਾਂ ਤਿੰਨ, ਹਾਂ ਦੋ ਦੋ ਜਾਂ ਤਿੰਨ, ਹਾਂ। ਅਲਟਰਾ ਵਾਚ
ਸਿਰਫ ਹਾਂ ਸਿਰਫ ਕਮੈਂਟਾਂ ਵਾਲਿਆਂ ਨੂੰ, ਸਿਰਫ ਕਮੈਂਟਾਂ ਵਾਲਿਆਂ ਨੂੰ ਪੇਜ ਪੇਜ ਫੋਲੋ ਕਰਨਾ ਹੋਣਾ ਚਾਹੀਦਾ।
ਏਅਰਪੋਰਟ ਵੀ ਦੇ ਸਕਦੇ ਆ, ਫੋਲੋਵਰ ਵਿੱਚ ਹੀ ਫੋਲੋ ਵੀ, ਹਾਂ ਪੇਜ ਫੋਲੋ, ਹਾਂ
ਫੋਲੋਅਰ ਵਾਸਤੇ ਤਾਂ ਵੀਹ ਹਜ਼ਾਰ ਤੇ ਜਾ ਕੇ ਹੈ
ਬਸ ਠੀਕ ਹੈ।
ਉਹ ਤਾਂ ਜੇ ਫੋਲੋ ਹੋਊਗਾ ਫੇਰ ਹੀ ਕਮੈਂਟ ਵੀ, ਇਕੱਲੇ ਕਮੈਂਟ ਵਾਲਿਆਂ ਨੂੰ ਨਹੀਂ।
ਪੇਜ, ਹਾਂ ਪੇਜ ਫੋਲੋ ਹੋਣਾ ਚਾਹੀਦਾ ਵੀਰੇ। ਸੋ ਅੱਜ ਲਈ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। Sonytelecom Lehragaga, ਖਾਈ ਰੋਡ, ਨੀਅਰ ਪਾਵਨ ਦਾ ਹਸਪਤਾਲ। ਸਤਿ ਸ਼੍ਰੀ ਅਕਾਲ ਜੀ।